ਲੋਕ ਸਭਾ ਚੋਣਾਂ ਦੇ ਲਈ ਲੀਡਰਾਂ ਵੱਲੋਂ ਵੱਖ-ਵੱਖ ਪਾਰਟੀ ਕੇ ਨੇਤਾ ਵੋਟ ਮੰਗਣ ਲਈ ਆਣਗੇ, ਲੇਕਿਨ ਜਿਹੜੀ ਇਸ ਸਮਾਣਾ ਸ਼ਹਿਰ ਦੀ ਮੁੱਖ ਸਮੱਸਿਆਵਾਂ ਹੈ, ਉਸ ਪਾਸੇ ਕਿਸੇ ਲੀਡਰ ਨੇ ਅੱਜ ਤੱਕ ਧਿਆਨ ਨਹੀਂ ਦਿੱਤਾ, ਇਹ ਲੋਕਾਂ ਦਾ ਕਹਿਣਾ ਹੈ। ਗੱਲਬਾਤ ਕਰਦੇ ਹਾਂ। ਅਸੀਂ ਖੜੇ ਹਾਂ ਕ੍ਰਿਸ਼ਨਾ ਮਾਰਕੀਟ। ਕ੍ਰਿਸ਼ਨਾ ਮਾਰਕੀਟ ਉਹ ਬਾਜ਼ਾਰ ਹੈ ਸਮਾਣੇ ਕਾ, ਬੱਸ ਸਟੈਂਡ ਤੋਂ ਨਿਕਲ ਕੇ ਇਸ- ਇੱਥੋਂ ਹੀ ਸ਼ਹਿਰ ਦੇ ਵਿੱਚ, ਸਾਰੇ ਸ਼ਹਿਰ 'ਚ ਦਾਖਲ ਹੁੰਦਾ ਹੈ। ਔਰ ਕੀ ਹਾਲਾਤ ਹੁੰਦੇ ਅਗਲੇ ਬਰਸਾਤਾਂ ਦੇ ਦਿਨਾਂ ਦੇ ਵਿੱਚ, ਇਸ ਮਾਰਕੀਟ ਦੀ ਕੀ ਪੋਜੀਸ਼ਨ ਹੁੰਦੀ ਹੈ ਜੀ?
ਸਭ ਤੋਂ ਦੇਖੋ, ਇਸ ਸਮਾਣੇ ਦਾ ਮੇਨ ਬਾਜ਼ਾਰ ਹੈ, ਲੇਕਿਨ ਬਰਸਾਤਾਂ ਦੇ ਦੌਰਾਨ ਸਭ ਤੋਂ ਬੇਕਾਰ ਬਾਜ਼ਾਰ, ਜਿਹੜਾ ਸਭ ਤੋਂ ਬਦਨਾਮੀ ਦਾ ਕਾਰਨ ਬਣਦਾ। ਇੱਥੇ ਡੇਢ ਤੋਂ ਲੈ ਕੇ ਤਿੰਨ ਤਿੰਨ ਫੁੱਟ ਤੱਕ ਪਾਣੀ ਖੜ ਜਾਂਦਾ। ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਕਿਸੇ ਵੀ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਵਾਰ-ਵਾਰ ਕਹਿਣ ਤੇ ਵੀ, ਮੀਡੀਆ ਵੱਲੋਂ ਵੀ ਬਹੁਤ ਵਾਰ ਖਬਰਾਂ ਲਾਈਆਂ ਗਈਆਂ, ਲੇਕਿਨ ਇਸ ਚੀਜ਼ ਦਾ ਕੋਈ ਹੱਲ ਨਹੀਂ ਕੀਤਾ ਗਿਆ ਜੀ।
ਹੁਣ ਲੀਡਰ ਆਣਗੇ, ਉਹਨਾਂ ਦਾ ਮੁੱਦਾ ਰੱਖੋਗੇ ਉਹਨਾਂ ਸਾਹਮਣੇ?
ਅਸੀਂ ਤਾਂ ਸ਼ੁਰੂ ਤੋਂ ਹੀ ਰੱਖਦੇ ਜੀ, ਹੱਲ ਕਰਨਾ ਉਹਨਾਂ ਦੀ ਮਰਜ਼ੀ ਹੈ, ਨਹੀਂ ਤਾਂ ਫਿਰ ਦੇਖੋ ਇਲੈਕਸ਼ਨ ਫੈਸਲਾ ਤਾਂ ਉਹਨਾਂ ਨੇ ਹੀ ਕਰਨਾ ਜੀ।
ਫੈਸਲਾ
ਫੈਸ ਬਾਕੀ ਵੋਟਾਂ ਨੇ ਇਹ ਚੀਜ਼ਾਂ ਦਾ ਤਾਂ ਉਹਨਾਂ ਨੂੰ ਫਿਰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਵੀ ਕੀ ਖਮਿਆਜਾ ਮਿਲੂਗਾ।
ਠੀਕ, thank you. ਹਾਲਾਤ ਹੁੰਦੇ ਆ?
ਹਾਲਾਤ ਬਹੁਤ ਬਦਤਰ ਹੁੰਦੇ ਆ। ਅ, ਇੱਥੇ ਤਾਂ ਦੁਕਾਨਾਂ ਦੇ ਅੰਦਰ ਪਾਣੀ ਜਾਂਦਾ ਹੈ, ਗੋਡੇ ਗੋਡੇ ਤੋਂ ਉੱਪਰ ਪਾਣੀ ਜਾਂਦਾ ਹੈ, ਤਕਰੀਬਨ ਬੱਸ ਸਟੈਂਡ ਦੇ ਅੰਦਰ ਵੀ ਪਾਣੀ ਖੜਦਾ ਹੈ। ਉੱਥੇ ਵੀ ਜਿਹੜਾ ਲੜਕੀਆਂ ਦਾ, ਔਰਤਾਂ ਦਾ ਤਾਂ ਖਾਸ ਕਰਕੇ ਬਹੁਤ ਹੀ ਬੁਰਾ ਹਾਲ ਹੈ। ਜਿਹੜੇ ਕੱਪੜੇ ਉੱਪਰ ਚੁੱਕ ਚੁੱਕ ਕੇ ਗੋਡੇ ਦੇ ਉੱਪਰ ਉੱਪਰ ਪਾਣੀ ਹੁੰਦਾ ਹੈ ਤਕਰੀਬਨ ਇਹ ਸਾਰਾ ਏਰੀਆ। ਔਰ ਇੱਧਰ ਜਿਹੜਾ ਪਾਤੜਾਂ ਰੋਡ ਵੱਲੋਂ ਇੱਧਰ ਨੂੰ ਜਾਈਏ, ਸ਼ਮਸ਼ਾਨ ਘਾਟ ਵੱਲੋਂ ਇੱਧਰ ਵੀ, ਇਹ ਸਾਰੀ ਮਾਰਕੀਟ ਤਕਰੀਬਨ ਬਹੁਤ ਭੈੜਾ ਹਾਲ ਹੈ।
ਕਿੰਨੇ ਟਾਈਮ ਦੇ ਹਾਲਾਤ ਦੇਖ ਰਹੇ ਹੋ ਤੁਸੀਂ?
ਹਾਲਾਤ ਇਹ ਕਈ ਨੇ ਸਾਲਾਂ ਤੋਂ ਹੀ ਨੇ ਜੀ, ਇਹ ਠੀਕ ਹੋਏ ਨਹੀਂ ਹੈਗੇ। ਇਹਦੇ ਵਿੱਚ ਜਿਹੜਾ ਸੀਵਰੇਜ ਅੰਦਰ ਪਾਇਆ, ਅੰਡਰਗਰਾਉਂਡ ਪਾਇਆ ਹੋਇਆ, ਉਹਦਾ ਪਤਾ ਨਹੀਂ ਸਫਾਈ ਨਹੀਂ ਹੈ, ਪਤਾ ਨਹੀਂ ਉਹ ਕਿੰਨਾ ਕੁ ਹੈ, ਕਿੰਨਾ ਕੁ ਨਹੀਂ ਹੈਗਾ। ਨਾ ਉੱਪਰਲਾ ਪਾਣੀ ਜਿਹੜਾ ਸਾਫ਼ ਕਰਕੇ ਜਾਂਦੇ ਨੇ, ਉਹ ਵੀ ਇਸ ਨੇ ਕੁਝ ਕੱਢ ਗਏ, ਕੁਝ ਛੱਡ ਗਏ। ਨਾ ਤਾਂ ਉੱਪਰਲੀ ਸਫਾਈ ਹੁੰਦੀ ਹੈ ਮੇਨ।
ਨਹੀਂ, ਕਿਸੇ ਐਮਪੀ ਨੇ ਅੱਜ ਤੱਕ ਇਸ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਮਤਲਬ ਨਹੀਂ ਹੈਗਾ। ਕੋਸ਼ਿਸ਼ ਹੁੰਦੀ ਹੈ ਉੱਪਰੋਂ ਜਦੋਂ ਕੋਈ ਥੋ- ਮਦਦ ਕੀਤੀ ਜਾਂਦੀ ਨਾ, ਮ- ਉਹ ਬੁਲਾਇਆ ਜਾਂਦਾ ਪ੍ਰੈਸ ਰਿਪੋਰਟਰ ਵਗੈਰਾ ਨੂੰ, ਉਹ ਯਤਨ ਕਰਦੇ ਨੇ ਤੁਹਾਡੇ ਵਰਗੇ ਵੀਰ, ਇਹ, ਪਰ ਕੋਈ ਹੱਲ ਨਹੀਂ, ਹੱਲ ਕੋਈ ਨਾ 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 ਕੋਈ ਜਿਹੜਾ ਪੇਟੈਂਟ ਹੱਲ ਨਹੀਂ ਆਇਆ ਕੁਝ ਵੀ।
ਲੀਡਰ ਨੇ ਕਿਸੇ ਨੇ ਕਿਸੇ ਠੀਕ। ਹੁਣ ਤੁਸੀਂ ਕੀ ਮੰਗ ਕਰਦੇ ਹੋ? ਜਿਹੜਾ ਲੋਕ ਸਭਾ ਚੋਣਾਂ ਆ ਗਈ, ਵੋਟਾਂ ਮੰਗਣ ਵਾਸਤੇ ਆਣਗੇ, ਹਰ ਪਾਰਟੀ ਦਾ ਨੇਤਾ ਆਊਗਾ, ਕੀ ਤੁਸੀਂ ਮੰਗ ਕਰ ਮੁੱਦਾ ਰੱਖੋਗੇ?
ਤੇ ਮੁੱਦਾ ਤਾਂ ਹਰ ਇੱਕ ਦਾ ਹੈ, ਮੁੱਦਾ ਦਿਲ 'ਚ ਹੈ, ਮੁੱਦਾ ਦਿਮਾਗ 'ਚ ਹੈ। ਮੁੱਦਾ ਅਗ- ਉਹਨਾਂ ਨੂੰ ਸਮਝ 'ਚ ਆ ਜੇ, ਉਹਨਾਂ ਦੇ ਨੇਤਰਾਂ 'ਚ ਆ ਜੇ ਵੀ ਇਹ ਸਾਡੇ ਮ, ਅਹ, ਜਿਹੜੇ ਸਾਡੇ ਕੰਮ ਨੇ, ਕਾਜ ਨੇ ਪਹਿਲ ਤੌਰ ਤੇ ਕਰਨ ਵਾਲੇ, ਤੇ ਇਸ ਤੋਂ ਬੜੀ ਤੇ ਗੱਲ ਹੀ ਨਹੀਂ, ਦਿਲ ਜਿੱਤਣ ਵਾਲੀ ਗੱਲ ਹੈ।
ਠੀਕ ਹੈ, thank you. Bhai Sahib, ਲੋਕ ਸਭਾ ਚੋਣਾਂ ਆ ਗਈਆਂ, ਵੋਟਾਂ ਵਾਸਤੇ ਲੀਡਰ ਵੀ ਆਣਗੇ ਔਰ ਮਾਨਸੂਨ ਵੀ ਸ਼ੁਰੂ ਹੋ ਜਾਏਗੀ ਜੂਨ ਦੇ ਵਿੱਚ। ਇਸ ਮਾਰਕੀਟ ਦੇ ਕੀ ਹਾਲਾਤ ਹੁੰਦੇ, ਕੀ ਮੰਗ ਕਰਦੇ ਹੋ ਤੁਸੀਂ?
ਬਿਲਕੁਲ ਜੀ।
ਕਿੰਨੇ ਸਾਲਾਂ ਤੋਂ ਹਾਲਾਤ ਹੈ?
ਮਾਰਕੀਟ ਦੇ ਤਾਂ ਉਵੇਂ ਹੀ ਹਾਲਾਤ ਬਣੇ ਹੋਏ ਨੇ ਜੋ ਪਹਿਲਾਂ ਸੀਗੇ ਜੀ। ਕਿਸੇ ਵੀ ਕੋਈ ਪਾਰਟੀ ਦਾ ਕੋਈ, ਦੇਖੋ, ਅ- ਅਸੀਂ ਵਪਾਰੀ ਲੋਕ ਹਾਂ, ਅਸੀਂ ਕਿਸੇ ਨਾਲ ਖੁੱਲ੍ਹ ਕੇ ਨਹੀਂ ਉਹ ਕਰਦੇ ਹੈਗੇ। ਕੋਈ ਵੀ ਪਾਰਟੀ ਆਵੇ, ਸਾਨੂੰ ਤਾਂ ਵਿਕਾਸ ਚਾਹੀਦਾ ਹੈ।
ਸਾਨੂੰ ਇਸ ਤੋਂ ਕੋਈ ਮਤਲਬ ਨਹੀਂ ਹੈਗਾ।
ਕਿਸੇ ਲੀਡਰ ਨੇ ਚਾਲੀ ਸਾਲ ਦੇ ਵਿੱਚ ਇਸ ਬਾਜ਼ਾਰਾਂ ਕੇ ਜਿਹੜੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਹੈ ਕੋਈ ਹੱਲ ਕੀਤੀ?
ਨਹੀਂ, ਹਾਲ ਤੱਕ ਤਾਂ ਕੋਈ ਸਮੱਸਿਆ ਹੱਲ ਨਹੀਂ ਹੋਈ ਜੀ, ਕੋਈ ਵੀ ਸਮੱਸਿਆ ਨਹੀਂ ਹੱਲ ਹੋਈ ਅੱਜ ਤੱਕ।
ਹੂੰ
ਜੋ ਸਮੱਸਿਆ ਸੀ ਉਹ ਜਿਉਂ ਦੀ ਤਿਉਂ ਬਣੀ ਹੋਈ ਹੈ।
ਬਰਸਾਤ ਹੋਣ ਤੇ ਕੀ ਹਾਲਾਤ ਬਣ ਜਾਂਦੇ?
ਬਰਸਾਤ ਹੋਣ ਦੇ ਕਾਰਨ ਜੋ ਬਰਸਾਤ ਪੈ ਜਾਂਦੀ, ਇੱਕ ਤਾਂ ਗਾਹਕ ਖਤਮ ਹੋ ਜਾਂਦਾ ਜੀ, ਨੰਬਰ ਦੋ ਤੇ ਛੇ ਘੰਟੇ ਸੱਤ ਘੰਟੇ ਇੱਕ ਦਿਨ ਪੂਰਾ ਨਿਕਾਸੀ ਨਹੀਂ ਹੁੰਦੀ, ਪਾਣੀ ਖੜਾ ਰਹਿੰਦਾ।
ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਤਾਂ ਇਹੀ ਮੰਗ ਹੈ ਜੀ, ਜੋ ਵੀ ਸਰਕਾਰ ਆਵੇ ਵਪਾਰੀ ਹਿੱਤ ਦੇ ਵਿੱਚ ਹੋਵੇ ਔਰ ਵਿਕਾਸ ਕਾਰਿਆਂ ਨੂੰ ਪਹਿਲ ਦਿੱਤੀ ਜਾਵੇ ਜੀ, ਜੋ ਇਹ ਸਮੱਸਿਆ ਹੱਲ ਕੀਤੀ ਜਾਵੇ।
ਠੀਕ ਵਾਸਤੇ ਕਾਂਗਰਸ ਕਾ ਵੀ, ਅਕਾਲੀ ਵੀ, ਬੀਜੇਪੀ ਵੀ, ਸਾਰੇ ਆਉਂਦੇ, ਆਜ਼ਾਦ ਵੀ ਆਣਗੇ। ਇਹ ਸ਼ਹਿਰ ਦੇ ਵਿੱਚ ਅਗਲੇ ਮਹੀਨੇ ਬਰਸਾਤਾਂ ਸ਼ੁਰੂ ਹੋ ਜਾਣੀ ਹੈ, ਇਨ ਬਾਜ਼ਾਰਾਂ ਦੇ ਕੀ ਹਾਲਾਤ ਹੁੰਦੇ ਔਰ ਕੀ ਮੰਗ ਕਰਦੇ ਹੋ ਤੁਸੀਂ?
ਇਹੀ ਮੰਗ ਕਰਦੇ ਜੀ, ਇਹ ਬਾਜ਼ਾਰ ਦੇ ਜਿਹੜੇ ਸੜਕ ਉੱਤੇ ਚੱਕੀ ਜਾਂਦੀ, ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈ। ਲੀਡਰ ਤਾਂ ਅੰਦਰ ਵੋਟਾਂ ਮੰਗ ਕੇ ਲੈ ਜਾਂਦੇ ਨੇ, ਕੁਝ ਕਰਦੇ ਤਾਂ ਹੈ ਨਹੀਂ।
ਉਹਨਾਂ ਨੇ ਕੋਈ ਮਸਲਾ ਹੱਲ ਕੀਤਾ ਅੱਜ ਤੱਕ ਕਿਸੇ ਨੇ ਵੀ?
ਨਹੀਂ ਨਹੀਂ ਨਹੀਂ, ਕੋਈ ਨਹੀਂ ਮਸਲਾ ਕੀਤਾ ਜੀ। ਇਹ ਤਾਂ ਇੱਥੇ ਤਾਂ ਸਾਰਾ ਬੰਦੇ ਪੈਂਟਾਂ ਲਾਹ ਕੇ ਤੁਰਦੇ ਨੇ ਇਸ ਬਾਜ਼ਾਰ 'ਚ ਅਤੇ ਕੋਈ ਉਹ ਨਹੀਂ ਹੱਲ।
ਬੀਬੀਆਂ ਨੂੰ, ਲ- ਬੱਚਿਆਂ ਨੂੰ, ਲੜਕੀਆਂ ਨੂੰ?
ਬਹੁਤ ਔਖਾ, ਬਹੁਤ ਮੁਸ਼ਕਿਲ ਹੈ ਜੀ, ਧੀਆਂ ਭੈਣਾਂ ਨੂੰ ਬਹੁਤ ਮੁਸ਼ਕਿਲ ਹੈ। ਹਾਂਜੀ ਹਾਂਜੀ ਹਾਂ, ਬਹੁਤ। ਜਿਹੜੇ ਸਕੂਲਾਂ 'ਚ ਬੱਚੇ ਜਾਂਦੇ ਨੇ, ਸਭ ਤੋਂ ਜ਼ਿਆਦਾ ਉਹਨਾਂ ਨੂੰ ਔਖਾ ਜਾਂ ਆਪਣੇ ਵਰਦੀਆਂ ਭੇਜ ਲੈਂਦੇ ਨੇ, ਬੂਟ ਕੱਢ ਕੇ ਜਾਂਦੇ ਨੇ। ਨਿਕੰਮਾ ਹੀ ਹਾਲ ਹੈ। ਹੁਣ ਵੋਟਾਂ ਦਾ ਜਿਹਨੂੰ ਕਿਹਨੂੰ ਪਾਈਏ, ਸਮਝ ਨਹੀਂ ਆ ਰਹੀ।
ਠੀਕ, ਇੱਧਰ ਦੇਖੋ। ਹਾਂ ਬਾਬੂ ਜੀ, ਕੀ ਨਾਮ ਆਪ ਜੀ ਦਾ?
ਜਗਦੀਸ਼ ਕੁਮਾਰ ਜੀ, ਕ੍ਰਿਸ਼ਨਾ ਮਾਰਕੀਟ ਜੀ।
ਕਿਹੜੀ ਮਾਰਕੀਟ ਮੈਂ ਸ਼ੌਪ ਕਰਦੇ ਹੋ? ਹੁਣ ਵੋਟਾਂ ਆ ਗਈ ਲੋਕ ਸਭਾ ਦੀ, ਹਰ ਪਾਰਟੀ ਦਾ ਲੀਡਰ ਵੋਟ ਮੰਗਣ ਆਊਗਾ, ਤੇ ਬਾਜ਼ਾਰ ਦੇ ਹਾਲਾਤ ਬਰਸਾਤਾਂ ਦੇ ਵਿੱਚ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਬਾਜ਼ਾਰ ਦੇ ਹਾਲਾਤ ਤਾਂ ਬੜੇ ਖਰਾਬ ਨੇ। ਇੱਕ ਵਾਰੀ ਮੀਂਹ ਪੈ ਜੇ ਜੀ, ਸਾਰਾ ਦਿਨ ਬੇਕਾਰ ਜਾਂਦਾ, ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਪਾਣੀ ਨਿਕਲਦਾ ਹੀ ਨਹੀਂ ਹੈਗਾ ਜੀ, ਪਾਣੀ ਬਿਲਕੁਲ ਹੀ।
ਹੂੰ ਕਿੰਨੇ ਸਾਲਾਂ ਤੋਂ ਦੁਕਾਨ ਕਰ ਰਹੇ ਹੋ ਇੱਥੇ?
ਇੱਥੇ ਦੁਕਾਨ ਤਾਂ ਤੀਹ ਸਾਲ ਹੋ ਗਏ ਜੀ ਸਾਨੂੰ ਇਹੀ ਦੇਖ ਰਹੇ ਹਾਂ।
ਤੀਹ ਸਾਲ ਤੋਂ ਇਹੀ ਦੇਖ ਰਹੇ ਹੋ,
ਸੜਕ ਵੀ ਬਣ ਗਈ, ਸਾਰਾ ਕੁਝ ਕਰਤਾ ਸੀ, ਪਾਈਪ ਵੀ ਪਾਤਾ, ਫਿਰ ਵੀ ਉਹੀ ਕੰਡੀਸ਼ਨ ਹੈ, ਕੋਈ ਨਿਕਾਸੀ ਨਹੀਂ ਹੋਈ।
ਕੋਈ ਨਿਕਾਸੀ ਦਾ? ਕਿੰਨਾ ਨੁਕਸਾਨ ਹੋਇਆ ਦੁਕਾਨਦਾਰਾਂ ਦਾ?
ਦੁਕਾਨਦਾਰਾਂ ਦਾ, ਜਿਨ੍ਹਾਂ ਦੇ ਨੀਵੀਆਂ ਨੇ ਦੁਕਾਨਾਂ, ਉਹਨਾਂ ਦਾ ਸਾਰਾ ਪਾਣੀ ਅੰਦਰ ਜਾਂਦਾ, ਉਹਨਾਂ ਦਾ ਬਹੁਤ ਨੁਕਸਾਨ ਹੁੰਦਾ। ਹੁਣ ਜਿਨ੍ਹਾਂ ਦੇ ਮਾੜਾ ਮਾੜਾ ਉੱਚੀਆਂ ਨੇ, ਉਹਨਾਂ ਦੀ ਕੰਮਕਾਰ ਤੋਂ ਦਿਹਾੜੀ ਸਾਰੀ ਜਾਂਦੀ ਹੈ ਜੀ।
ਕੰਮ ਤਾਂ ਉਹਨਾਂ ਦਾ ਹੀ ਪ੍ਰਭਾਵ।
ਹਾਂ, ਕੰਮ ਉਹਨਾਂ ਦਾ ਵੀ ਬੜਾ ਜਾਂਦਾ, ਜਿਹੜੇ ਅਸੀਂ ਬੈਠੇ ਹਾਂ ਸਾਰਾ ਦਿਨ, ਸਾਨੂੰ ਵੀ ਵਿਹਲਾ ਵਿਹਲਾ ਬਹਿਣਾ ਪੈਂਦਾ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ ਸਮੇਂ ਦਰਮਿਆਨ ਜਦੋਂ ਸਮਾਣੇ ਸ਼ਹਿਰ ਦਾ ਸੀਵਰੇਜ ਪਿਆ ਤਾਂ ਉਹਦੇ ਜਿਹੜੇ ਪਾਈਪਾਂ ਸੀ ਉਹ ਬਹੁਤ ਛੋਟੀਆਂ ਪਾਈਆਂ ਗਈਆਂ ਨੇ, ਜਿਹਦੇ ਨਾਲ ਜਿਹੜਾ ਬਾਰਿਸ਼ਾਂ ਦਾ ਪਾਣੀ ਆ ਉਹਦਾ ਐਗਜ਼ੌਸਟ ਹੋਣਾ ਬਹੁਤ ਮੁਸ਼ਕਲ ਸੀ। ਪਰ ਅਸੀਂ ਪਿਛਲੇ ਸਮੇਂ ਦਰਮਿਆਨ ਅੱਜ ਪਿਛਲੇ ਸਾਲ ਹੀ ਜਿਹੜਾ ਸਮਾਣੇ ਦੇ ਵਿੱਚ ਜਿਹੜਾ ਤਕਰੀਬਨ ਤਕਰੀਬਨ ਸੌ ਕਰੋੜ ਦੇ ਕਰੀਬ ਬਜਟ ਹੈ ਜਿਹਦਾ ਸੀਵਰੇਜ ਦਾ, ਉਹ ਅਸੀਂ ਤੀਹ ਤੋਂ ਚਾਲੀ ਪਰਸੈਂਟ ਤੱਕ ਉਹ ਜਿਹੜਾ ਪੂਰਾ ਕੀਤਾ ਔਰ ਬਾਕੀ ਵੀ ਜਿਹੜਾ ਰਹਿੰਦਾ ਉਹ ਪੂਰਾ ਕਰਾਂਗੇ। ਆ ਜਿਹੜੇ ਮੇਨ ਦੋ ਰੋਡਾਂ ਨੇ, ਇੱਕ ਬੱਸ ਸਟੈਂਡ ਰੋਡ ਹੈ, ਇੱਕ ਚੱਕਲੇ ਵਾਲੀ ਰੋਡ ਹੈ ਜਿਹੜੀ ਉੱਥੇ ਜਿਹੜੀ ਗੋਪਾਲ ਭਵਨ ਵਾਲੀ ਰੋਡ ਹੈ ਜਿਹੜੀ, ਉਹਨਾਂ ਦਾ ਜਿਹੜਾ ਪਾਣੀ ਆ, ਉਹਨਾਂ ਦੀ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਦਾ ਪਾਣੀ ਵੀ ਆ ਜਿਹੜਾ ਉਹ ਮੇਨ ਜਿਹੜੇ ਪਾਈਪ ਆ ਉਹਦੇ ਨਾਲ ਜੋੜ ਕੇ ਜਿਹੜੇ ਉਹਦੇ ਨਾਲ ਬਹੁਤ ਸਾਰਾ ਜਿਹੜਾ ਸ਼ਹਿਰ ਨਿਵਾਸੀਆਂ ਨੂੰ ਫਾਇਦਾ ਹੋਊਗਾ। ਬਾਕੀ ਜਿਹੜੇ ਕੋਈ ਜਿ ਕਿਤੇ ਹੋਰ ਮਾੜਾ ਮੋਟਾ ਕਰਨ ਵਾਲਾ ਹੋਊਗਾ ਉਹ ਵੀ ਇਸੇ ਕਰਕੇ ਦੇਵਾਂਗੇ। ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਵੀ ਹੋ ਸਕੇ ਸਮਾਣੇ ਨੂੰ ਇਸ ਜਿਹੜਾ ਬਾਰਿਸ਼ਾਂ ਦੇ ਮੌਸਮ ਮੌਸਮ ਤੋਂ ਜਿਹੜਾ ਪਾਣੀ ਦਾ ਨੁਕਸਾਨ ਨਾ ਹੋਵੇ, ਉਸ ਪਾਸੇ ਵੱਲ ਸਾਡੀ ਪੂਰੀ ਕੋਸ਼ਿਸ਼ ਹੈ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹਰ ਪਾਰਟੀ ਦਾ ਜਿਹੜਾ ਲੀਡਰ ਹੈ ਵੋਟਾਂ ਮੰਗਣ ਲਈ ਆਏਗਾ, ਲੇਕਿਨ ਸਮਾਣਾ ਸ਼ਹਿਰ ਦੇ ਕ੍ਰਿਸ਼ਨਾ ਮਾਰਕੀਟ ਅਤੇ ਤਹਿਸੀਲ ਰੋਡ ਤੇ ਮੇਨ ਰੋਡ ਦੇ ਬਾਜ਼ਾਰ ਦੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਚਾਲੀ ਸਾਲਾਂ ਕੇ ਦੌਰਾਨ किसी भी लीडर ने, किसी पार्टी की सरकार बनी हो, किसी पार्टी का उम्मीदवार लोकसभा 'ਚ ਗਿਆ ਹੋ, ਲੇਕਿਨ ਇਨ ਬਾਜ਼ਾਰਾਂ ਦੇ ਵਿੱਚ ਪਾਣੀ ਕੀ ਨਿਕਾਸੀ ਜਿਹੜੀ ਬਰਸਾਤ ਦੇ ਦੌਰਾਨ ਨਹੀਂ ਹੁੰਦੀ, ਉਸ ਕਰਕੇ ਦੁਕਾਨਦਾਰਾਂ ਦਾ ਕਾਰੋਬਾਰ ਪ੍ਰਭਾਵਿਤ ਹੁੰਦੇ ਹੈ। ਉਹਨਾਂ ਨੇ ਮੰਗ ਕੀਤੀ ਜਿਹੜੇ ਖਾਸ ਤੌਰ ਤੇ ਬੱਸ ਸਟੈਂਡ ਤੋਂ ਜਿਹੜਾ ਰੋਡ ਹੈ, ਕ੍ਰਿਸ਼ਨਾ ਮਾਰਕੀਟ ਹੈ, ਜਿਸ ਤੇ ਅਸੀਂ ਖੜੇ ਹਾਂ, ਇਸ ਮਾਰਕੀਟ ਦੇ ਵਿੱਚ ਤੋਂ ਸਕੂਲ ਜਾਣ ਵਾਲੇ, ਕਾਲਜ ਜਾਣ ਵਾਲੇ, ਖਾਸ ਤੌਰ ਤੇ ਲੜਕੀਆਂ ਅਤੇ ਔਰਤਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਜਿਹੜੇ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਨੇਤਾ ਵੋਟ ਮੰਗੇਗਾ, ਲੋਕ ਮੰਗ ਕਰ ਰਹੇ ਹੈ ਵੀ ਉਹ ਪਹਿਲਾਂ ਇਸ ਮਸਲੇ ਨੂੰ ਹੱਲ ਕਰੇਗਾ, ਅਸੀਂ ਤਾਂ ਹੀ ਵੋਟ ਪਾਵਾਂਗੇ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, living India news, Samana.